30 30 ਕਰੀ ਜਾਂਦਾ ਗਾ, 30 ਨੂੰ ਮੈਂ ਹੈ। ਮਾਰ ਲਾ, ਤਾਲਾ ਮੱਥਣਾ, ਤਾਲਾ ਤਾਲਾ ਮੱਥਣਾ ਏ ਵਾਹ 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 ਵਾਹ।
ਮਾਰਦਾ ਪੀ, ਮਾਰਦਾ ਪੀ। ਹਾਂ।
ਨਹੀਂ।
ਆ ਜਾ, ਜਾ ਕੇ ਚੌਲ ਚੂਲ ਲਾਉਣ ਲੱਗ ਜੀ ਹੁਣ ਭਾਈ ਬੱਕਰੀ ਵੇਚ ਕੇ।
ਆ ਨੇੜੇ ਆ ਜਾ ਤੂੰ। ਅੱਗੇ ਗਿਣ ਕੇ ਪਾ ਪੈਸੇ ਨੂੰ ਕਹਿ।
ਬਈ ਆ ਦੱਸ ਹੁਣ ਸਹੀ ਕਿੰਨੇ ਦੇਣੀ ਆ ਬੱਕਰੀ ਯਾਰ?
ਪਤਾ ਹੀ ਹੈ।
ਇਹਨੂੰ ਕਹਿੰਦੇ ਨਾ ਪਤਾ ਯਾਰ, ਨਾਲੇ ਮੈਂ ਆਪਦੀ ਮਿਹਨਤ ਲਊਂਗਾ ਬਈ,
ਕਹਿਣਾ ਕਿੰਨੇ ਦੀ?
30 ਦੀ ਆ ਨਾ।
ਮੈਂ ਮਿਹਨਤ ਲਊਂ ਆਪਦੀ।
ਚੱਲ ਤੂੰ ਦੱਸ ਦੇ।
ਕਦੇ ਮਗਰੋਂ ਹੜਰ ਕਰਦੇ ਮੇਰਾ ਮੱਥਾ ਮਾਰਾ ਕਰੇ ਨਹੀਂ ਜਾਵੇ।
ਹਾਂ, ਮੈਂ ਤਾਂ ਲੈਣੀ ਲੈਣੀ।
200 ਰੁਪਏ 200 ਨੂੰ 200 ਤੋਂ ਲਊਂਗਾ।
ਚੱਲ ਕੋਈ ਨਹੀਂ, ਚਾਰ ਪਈ।
ਤੇ ਤੂੰ ਭਾਣਾ ਦੱਸਿਆ ਨਾ ਕਿੱਥੇ ਦੇਣੀ ਆ ਬੱਕਰੀ ਯਾਰ?
30 ਦੀ।
ਟਿਫੜ ਵਾਲਾ ਯਾਰ ਜੱਟ ਨਾ ਉਹ ਗੰਪੇ ਵੀ ਦੇ ਦਿੰਦਾ ਘਰਾਟ ਤੇ ਜੇ ਗੰਨਾ ਪੱਟਦਾ ਗਾਲਾਂ ਕੱਢਦਾ।
ਗੰਨਾ ਨਹੀਂ ਪੱਟਣਾ।
30 30 ਕਰੀ ਜਾਂਦਾ ਗਾ, 30 ਨੂੰ ਮੈਂ ਹੈ ਇਹਦੇ ਘਰ ਇਹਨੇ ਪੈਸੇ ਨਹੀਂ।
ਮੰਡੀ ਬੰਦ ਹੋਣ ਵਾਸਤੇ ਉੱਧਰ 30,000 ਰੁਪਏ ਦੇ ਉੱਤੇ ਲੱਗ ਗਿਆ ਸੀ।
ਕਿੰਨਾ?
ਕਿੱਥੇ ਕਿਹਨੇ ਲਾਤਾ ਇਹ?
ਕਿਤੇ ਤੁੰਗ ਵਾਲੀ ਪਹਿਲਾਂ ਦੀ ਗੱਲ ਕਰਦਾ ਮੈਂ।
ਕਿਹਨੇ ਲਾਇਆ?
ਉਹ ਜਦ ਅੱਜ ਦੀ ਗੱਲ ਕਰ ਯਾਰ, ਤੂੰ ਕਿੰਨੇ ਦੇਣੀ, ਕਿੰਨੇ ਦੀ ਹੈ?
ਤੂੰ ਦੱਸ ਹੁਣ।
ਰਾਜੀ ਦਾ ਬੱਕਰੇ ਰੁਪਏ ਲਾਇਆ।
ਤੂੰ ਵੀ ਯਾਰ ਤੂੰ ਖੜਾ ਹੋ, ਤੂੰ ਬੱਚਾ ਖੜਾ ਹੋ।
ਬਾਈ ਇੱਕ ਮਿੰਟ, ਜਿਸ ਯਾਰ ਖੜਦਾ ਯਾਰ, ਇਹ ਹੁਣ ਕਿਹਦੇ ਕਾਬੂ ਪਾ ਦਈਏ?
ਬਹਿ ਕੇ ਸੌਦਾ ਕਰੋ ਤੂੰ ਵੀ ਯਾਰ।
ਇਹ ਮੈਂ ਕੋਈ ਜ਼ਬਾਨ ਕਰ ਲਾਂ ਆਲਾ ਲੈ ਦੇਣਾ ਕੋਈ ਬਾਈ।
ਨਹੀਂ ਨਹੀਂ, ਉਹ ਐ ਭੱਜਦਾ ਨਹੀਂ ਉਹ।
ਜਿਸ ਦਿਨ ਮੈਂ ਕਿਹਾ ਇੱਥੋਂ ਕੀ ਰੱਬ ਯਾਰ, ਉਹ ਪਾ ਜਾ ਕੰਮ।
20,000।
ਉਹ ਮੇਮਣੇ ਮਾਰ ਵਧੀਆ ਨੇ ਯਾਰ।
ਨਹੀਂ, ਮੈਂ ਸਿੰਨੀ ਲਾ ਸਕਦੇ ਆ।
ਇਹ ਚੰਗੇ ਕਾਲੇ।
ਨਸਲ ਦੇ ਨੇ।
ਹਾਂ।
ਨਸਲ ਕਹੀ ਜਿਹੀ ਹੁੰਦੀ ਹੈ?
ਨਜ਼ਰ ਕਹੀ ਜਾਂਦੇ, ਕਹੀ ਜਾਂਦੇ
ਇਹ ਨਸਲ ਨਸਲ ਕਰੀ ਜਾਂਦਾ ਯਾਰ।
ਨਸਲ ਉਹ ਵੀ ਪੁੱਛ ਕਿਹੜੀ ਹੈ ਨਸਲ ਦੇ, ਐ ਵੀ ਪੁੱਛੀ ਤਾਂ ਉਹਨਾਂ ਦੀ।
ਕਿਹੜੀ ਨਸਲ ਦੇ ਨੇ ਇਹ?
ਦੇਖ ਵੱਡੇ ਕੰਨ।
ਹੈਂ?
ਕਿਹੜੀ ਨਸਲ ਪੁੱਛਦਾ ਲੈ ਹੁਣ?
ਨਸਲ।
ਬੱਕਰੇ ਕਿੰਨੇ ਤੇ ਹੈ?
ਨਾ, ਦੋ ਦੋ ਪੱਠੇ।
ਨਸਲ ਤਾਂ ਵਧੀਆ। ਉਹ
ਚਿੰਨੇ ਚਿੱਟੀਆਂ ਅੱਖਾਂ ਦੇ।
ਯਾਰ ਨਹੀਂ ਉੱਠੀ ਕੰਮ ਬਦਲੂ ਯਾਰ ਜਿਹਦਾ ਲੈਣੀ ਯਾਰ। ਹੁਣ ਦੂਰੀ ਬਸ ਹੁਣ ਬਸ ਬਸ ਬੜਾ ਪਿਆ ਯਾਰ।
ਭਾਈ ਉੱਥੇ।
ਉਹ ਬੱਬਾ ਮਗਰ ਛੋਲ ਬਹੁਤ ਹੈ।
ਉਹ ਪਵਾਰ ਬਣਿਆ ਬਈ ਆ।
ਇਹਨੂੰ ਕਿਹੜਾ ਬੰਨ ਨੇ, ਉਹ ਮੁੜ ਕੇ ਇਹਨਾਂ ਨੂੰ ਤਾਂ ਦਿੰਦਾ ਤਾਂ ਹੈ ਹੀ ਨੀ ਯਾਰ।
ਨਹੀਂ ਉਹ ਤਾਂ
ਇਹ ਇੱਕ ਚੀਜ਼।
ਜਿਹੜੀ ਗੱਲ ਤੈਨੂੰ
ਉਹ ਬੰਦ ਕਰੀ, ਮੈਂ ਬੰਦ ਕਰਿਓ।
ਮੈਂ ਕਿਹਾ ਬੰਦ ਕਰ।
ਉਰੇ ਆ ਯਾਰ, ਮੈਂ ਇਹਨੂੰ ਛੇੜਾ ਨਾ ਕਰ ਯਾਰ ਬਾਈ ਨੂੰ ਯਾਰ।
ਕੀ ਕਹਿੰਦਾ ਸੀ?
ਇਹ ਕਹਿੰਦਾ ਯਾਰ ਨਹੀਂ, ਕਹਿੰਦਾ ਬਾਈ ਬਾਈ ਦੀ ਦਵਾ ਯਾਰ।
ਬਾਈ ਤੱਕ ਲਾ।
ਕਿ ਤੂੰ
25 ਯਾਰ।
ਠੀਕ ਹੈ ਜਦੀ ਤੇਰੀ ਗੱਲ ਸਹੀ ਹੈ, ਜਮਾ ਗੱਲ ਸਹੀ ਹੈ ਯਾਰ।
ਹਾਂ ਯਾਰ, ਤਿੰਨ ਮਗਰ ਬੱਚੇ ਨੇ ਯਾਰ।
ਮੈਂ 25 ਦੀ ਤਿੰਨ ਗੱਲ ਸਹੀ ਹੈ ਜਮਾ ਤੇਰੀ ਲੱਖ ਰੁਪਏ 25 ਦੀ ਜੇ ਮੰਨੇ ਤੇਰਾ ਵੀ ਧੱਕਾ ਇਹ ਵੀ ਸਹੀ ਹੈ ਨਾ।
ਹਾਂ, ਜੇ ਮੰਨ ਜੋ। ਹਾਂ, ਜਾਂਦਾ ਉਹਦੇ ਪੈਸੇ ਦੇ ਦੀ ਯਾਰ।
ਹਾਂ, ਬੰਦਾ ਸਹੀ ਹੈ ਬੰਦਾ, ਪੂਰੇ ਇੱਕ ਨੰਬਰ ਗੱਲ ਕਰੀ ਤੇਰੇ ਪੱਖ ਦੀ। ਮਿਹਨਤ ਵੀ ਤਿੰਨ ਚਾਰ ਆ ਕੋਈ ਦਿੰਦਾ ਨਹੀਂ ਬਈ।
ਉਹ 15 ਦੇ ਮਗਰ ਬੱਚੀ ਨੇ।
ਹਾਂ
ਚੱਲ 23 ਤੱਕ ਲਵਾ ਦੇ ਯਾਰ।
ਹਟ ਜਾ, ਮੈਂ ਇੱਥੇ ਕਰੂੰ ਬਾਈ, ਹੁਣ ਭੱਜੀ ਨਾ ਯਾਰ।
ਹਾਂ, ਬਸ ਬਸ, ਭੱਜੀ ਨਾ, ਭੱਜੀ ਨਾ
ਇੱਥੇ
ਹੁਣ ਹੁਣ ਨਾ ਭੱਜੀ ਆ
ਬਈ, ਭੱਜੀ ਨਾ।
ਹੁਣ ਨਹੀਂ ਮੈਂ ਭੱਜਦਾ।
ਕਰੀ, ਜੇ ਬਾਦੇ ਰੁਪਏ ਮਗਰ ਆ ਜਾਣਗੇ,
ਹਾਂ ਹਾਂ ਹਾਂ
ਹਾਂ।
ਇਹਦੇ ਨਾਲ ਹੀ ਵਗ ਜੀ ਯਾਰ ਬਹਿ ਕੇ।
ਹਾਂ
ਠੀਕ ਹੈ, ਘਰ ਜਾ ਕੇ ਪੈਸੇ ਦੇ ਦੀ।
ਚੱਲ ਹਾਂ।
ਕੋਈ ਵੀ ਠੀਕ ਹੈ ਗੱਲ।
ਉਹ ਪੈਸਾ ਦਾ ਹੋ ਜੂ, ਪਹਿਲਾਂ ਸੌਦਾ ਕਰੋ ਯਾਰ।
ਹਾਂ।
ਲੈ ਫੜ ਯਾਰ।
ਗੱਲ ਮੁੱਕ ਗਈ।
ਉਹ ਬਸ ਯਾਰ, ਇੱਕ ਮਿੰਟ, ਜਿਹੜਾ ਹਵਾ ਅੜ ਗਿਆ ਹੁਣ ਇਹ ਤਾਂ ਨਹੀਂ ਬੱਕਰੀ ਵਿਕਦੀ ਹੁਣ।
ਇਹ ਗੱਲ ਹੈ ਹਾਂ।
ਨਹੀਂ ਫਿਰ ਵੀ ਖੜਾ ਰਹੀ ਯਾਰ, ਆ ਫੜ।
ਹਾਂ, ਦੱਸ।
ਬੱਕਰੀ ਦੇ 22,000 ਦੀ।
ਨਹੀਂ ਨਹੀਂ।
23 ਦੇਣੀ ਹੈ,
ਨਹੀਂ।
24 ਦੇਣੀ ਹੈ।
ਨਹੀਂ।
ਤੇ ਹੁਣ ਤਾਂ ਠੀਕ ਹੈ ਬਾਈ, ਨਹੀਂ ਨਹੀਂ ਕਰੀ ਜਾਂਦਾ ਯਾਰ,
ਨਹੀਂ, ਮੈਂ ਕਿਹਾ ਸਾਨੂੰ
ਕਰ ਕਰ ਯਾਰ, ਖੜੀ ਰਹੂ ਮੇਰਾ, ਖੜੀ ਰਹਿਣ ਦੇ।
ਕਮਾਲ ਆ ਯਾਰ। ਹਾਂ।
24 ਰੁਪਏ ਦਾ ਭਾਈ
ਚੱਕ ਦੇ।
ਹਮ
ਨਾ ਕਰ ਨਾ। ਹੁਣ ਵੇਚਣੇ ਵੇਚਣੇ ਨਹੀਂ, ਖੜੀ ਹੈ ਤਾਂ ਪੂਰੇ 25 ਦੀ ਹੋ ਗਈ ਬਸ। ਲਾ ਲੈ ਤਾਲਾ ਮੱਥਣਾ, ਤਾਲਾ ਤਾਲਾ ਮੱਥਣਾ ਏ
ਮਾਰ ਥਾਪੀ, ਮਾਰ ਥਾਪੀ। ਹਾਂ।
ਨਹੀਂ ਯਾਰ, ਨਹੀਂ ਨਹੀਂ, ਮੈਂ ਕਿਹਾ
ਬਸ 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 ਬਸ।
ਬਸ ਬਸ।
ਪੈਸੇ ਬਣਾ ਬਈ, ਪੈਸੇ ਦੇ ਬਸ।
ਲੈ ਬਾਈ, ਪੈਸੇ ਦੇ।
ਉਹ ਠੀਕ ਆ।
ਉਹ ਪੈਸੇ ਬਣਾ, ਉਹ ਪੈਸੇ ਬਣਾ,
ਨਹੀਂ ਯਾਰ।
ਨਹੀਂ ਨਹੀਂ ਕਰੀ ਨਾ, ਕਮਾਲ ਆ ਤੇਰੀ ਯਾਰ।
ਉਹ ਪੈਸੇ ਬਣਾ। ਖਾਣ ਦਾ ਡੰਡਾ ਗੁੜੀਆ ਮੈਨੂੰ ਮੈਂ ਉਹ
ਮੇਰੀ ਗੱਲ ਸੁਣ ਲੈ, ਘਰੇ ਜਾ ਕੇ ਬੰਦਾ ਨਾ ਹੋਰ ਤੇਰੇ ਜੇ ਪੈਸੇ
ਓਏ, ਉਹਨੂੰ ਵੀ ਪੁੱਛ ਲਾ।
ਮਹਾ ਮੈਨੂੰ
ਹੁਣੇ ਲਿਆ ਕੇ ਇੱਥੇ ਲੈਣੇ ਆਪਾਂ
ਕੋਈ ਨਾ, ਪੈਸੇ ਕਰ ਗੂਗਲ ਪੇ
ਉਹ ਕਰੋ ਜ਼ਬਾਨ ਆ ਯਾਰ।
ਇੱਥੇ ਲਿਆ ਦੀ, ਉਹ ਘਰੇ ਜਾਓ, ਉਹ ਗੱਲ ਹੋਰ ਹੋ ਜਾਂਦੀ।
ਗੂਗਲ ਪੇ ਹੋ ਜਾਣੇ।
ਗੂਗਲ ਪੇ ਮੇਰੇ ਕੋਲ ਮੋਬਾਈਲ ਨਹੀਂ, ਇੱਥੇ ਫੜਾ ਜੂਗਾ ਯਾਰ, ਬੱਕਰੀ ਲੈ ਜੂ, ਗੱਲ ਮੁੱਕੀ, ਘੰਟੇ 'ਚ ਪੈਸੇ ਲੈ ਕੇ ਆ ਜੂ।
ਉਹ ਇੱਥੇ ਕਰਵਾ ਲਾਂਗੇ।
ਉਹ ਖਾਰੇ ਨੂੰ ਘਰੇ ਕੀ ਕਹਿੰਦਾ ਯਾਰ ਇਹ?
ਉਹ ਘਰੇ ਜਾ ਕੇ ਗੱਲ ਮੁੱਕੀ ਜਾਣਾ।
ਆ ਫੜੇ ਪੈਸੇ, ਆ ਫੜੇ, ਆ ਫੜੇ, ਇਹ ਫੜਾ, ਕੋਈ ਗੱਲ ਨਹੀਂ।
ਕਿੰਨੇ ਆ ਹੁਣ?
20,000 ਦਾ ਫੜ ਫਿਰ, ਹੋਰ ਕੀ ਚਾਹੀਦਾ ਹੁਣ ਬਾਕੀ ਦਾ ਯਾਰ ਕਮਾਲ ਕਰੀ ਜਾਂਦਾ।
ਜਦ ਤੂੰ ਜੱਟ ਬਾਬਾ ਕਿਹਾ ਜਾ ਯਾਰ।
ਕਿੰਨੇ ਘਟਦੇ ਆ?
ਨਹੀਂ ਕਰਦਾ।
ਪੰਜ ਘਟੂਗਾ।
ਤੈਨੂੰ ਤਾਂ ਪੈਸੇ ਤੇਰੇ ਪਿੰਡ ਦੇ।
ਉਹ ਯਾਰ ਕੋਈ ਗੱਲ ਨਹੀਂ, ਐ ਨਾ ਹੁੰਦਾ ਕੀ ਕਿਹੜਾ ਪਿੰਡ ਤੇਰਾ?
ਉਹ ਫੇਰ ਵੀ ਵਿਚਾਰਾ ਯਾਰ ਤੈਨੂੰ ਦਊਗਾ ਪੈਸੇ ਤਾਂ।
ਲਹਿਰਾ? ਲਹਿਰਾ।
ਆ ਰਾਮਪੁਰਾ।
ਫਿਰ ਰਾਮਪੁਰੇ ਮੈਨੂੰ ਫਿਰ ਜਾਣਾ ਔਖਾ ਹੋ ਜੂ।
ਤੇ ਉਧਰ ਆਏ ਲੰਘ ਜੇ ਤੂੰ, ਨਾਲੇ ਸਾਡੇ ਜੀ।
ਜਦ ਤੈਨੂੰ ਮੈਂ ਕਹਾਂ ਤੂੰ ਬੰਦਾ ਕਿਹਾ ਯਾਰ।
ਛੱਡ ਜੀ, 25
ਬੱਕਰੀ ਵੀ ਪਹੁੰਚ ਕਰਦੀ ਨਾਲੇ ਬੱਕਰੀ ਘਰੇ ਸਾਡੇ।
ਆ ਓਏ।
ਇੱਕ,
ਨਾਲੇ ਬੱਕਰੀ ਘਰੇ ਸਾਡੇ।
ਦੋ, ਤਿੰਨ, ਚਾਰ, ਪੰਜ,
ਚਾਹ ਪਾਣੀ ਪਿਆ ਕੇ ਤੋਰੂੰਗਾ, ਨਾਲੇ ਚਾਹ ਪਾਣੀ ਪਿਆਊਂਗਾ।
5,
ਛੇ, ਸੱਤ, ਅੱਠ, ਨੌ, 10, 11, 12, 13,
7, 8, 10, 11, 12, 14,
14, 15,
15, 16,
16, 17, 18, 19, 20।
18।
ਪੰਜ ਰਹਿ ਗਿਆ ਬਾਈ। ਇਹ ਹੁਣ ਵਾਲੀ ਗੱਲ ਕਰ ਲਓ।
ਹਾਂ, ਲਿਖਾਈ ਆਪੋ ਆਪਣੀ ਲੱਗੂਗੀ ਹਨਾ।
ਹਾਂ, ਲਿਖਾਈ ਆਪਾਂ ਨੂੰ ਲੱਗੂ ਤਾਂ 200 ਦੂੰ ਬਾਈ, ਉਹਦਾ ਕੱਢ ਬੇਗੇ ਰੇ।
ਹਾਂ, ਉਹ ਤਾਂ
ਮੰਡੀ ਸਟਾਰਟ ਆ ਹੁਣ, ਅੱਜ ਸੌਦੇ ਹੋਈ ਜਾਂਦੇ ਨੇ।
ਠੀਕ ਹੈ ਜੀ।
ਜਿਹਨੇ ਪਸ਼ੂ ਵੇਚਣੇ ਉਹ ਵੀ ਆਓ, ਜਿਹਨੇ ਲੈਣੇ ਉਹ ਵੀ ਆਓ।
ਠੀਕ ਹੈ ਜੀ।
ਬਾਕੀ ਹੋਇਆ ਬਾਈ, ਦੱਸੋ ਲੋਕੇਸ਼ਨ ਤਾਂ
ਲੋਕੇਸ਼ਨ ਕੀ ਪੈ ਜਾਂਦੀ ਹੈ ਜੀ? ਠੀਕ ਹੈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਦੱਸੋ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਇਹ ਖਾਨੇ ਲਹਿਰੇ ਨੂੰ ਸੜਕ ਮੁੜਦੀ ਆ ਵੱਡੇ ਰੋਡ ਤੋਂ, ਬਰਨਾਲਾ ਰੋਡ ਤੋਂ ਪਹਿਲਾਂ ਖੱਬੇ ਹੱਥ ਹੀ ਮੁੜਨਾ ਨਹਾਉਣ ਵਾਲੇ ਦੇ ਹਾਂ, ਨਾਲ ਨਾਲ ਹੀ ਤੁਰਿਆ ਆਉਣਾ ਬਸ, ਉਹਦੇ ਪਿਛਲੀ ਸਾਈਡ ਤੇ ਮੰਡੀ ਲੱਗਦੀ ਹੈ।
ਜਿਹੜਾ ਪੰਨ ਜੋ ਹੈ, ਇਹਦੇ ਵਿੱਚ ਹੀ ਆਉਣਾ ਜੀ। ਠੀਕ ਹੈ ਜੀ। ਜਿਹੜੀ ਪਹਿਲੀ ਪਈ ਹੈ ਜੀ।
ਹਾਂਜੀ, ਪਹਿਲੀ ਪਹੀ ਹੈ ਕਿਹੜੀ ਜੀ।
ਠੀਕ ਹੈ ਜੀ। ਦਿਨ ਕਿਹੜਾ ਬਾਈ ਜੀ?
ਤੇ ਸੋਮਵਾਰ ਜੀ, ਆਏ ਸੋਮਵਾਰ ਮੰਡੀ ਲੱਗਣੀ ਹੈ ਜੀ।
ਠੀਕ ਹੈ ਜੀ। ਪ੍ਰਬੰਧ ਬਾਈ ਜੀ?
ਪ੍ਰਬੰਧ ਰੋਟੀ ਪਾਣੀ ਦਾ ਫੁੱਲ ਪ੍ਰਬੰਧ ਹੈ ਜੀ, ਨਾਲ ਲੱਸੀ, ਮਿਰਚ ਦਾ ਅਚਾਰ, ਦਾਲ ਪਾਣੀ, ਪੂਰੀ ਸੇਵਾ ਹੋਊਗੀ, ਠੰਡਾ ਪਾਣੀ ਮਿਲੂਗਾ, ਪੂਰੀ ਸਹੂਲਤ ਮਿਲੂਗੀ, ਕੋਈ ਵੀ ਪ੍ਰਕਾਰ ਦੀ ਸਹੂਲਤ ਆ।
ਲੱਸੀ ਤਾਂ ਹੈਗੀ, ਪੀਣੇ ਪੀ ਲੈ। ਹੂੰ।
ਠੀਕ ਹੈ ਜੀ। ਸਾਹ ਦਾ ਵੀ ਪ੍ਰਬੰਧ ਹੈਗਾ।
ਲੱਸੀ ਤਾਂ ਵਾਧੂ ਹੈ।
ਸਾਹ ਦਾ ਵੀ ਪ੍ਰਬੰਧ ਹੈ।
ਆ ਤਾਂ
ਬੱਕਰੀ ਹਾਲ ਵੀ 30,000
ਧੰਨਵਾਦ ਬਾਈ ਜੀ।
ਹੂੰ, ਚਲੋ ਆ ਜਾ, ਚਲੋ।
ਮੈਂ ਤੇਰਾ।